ਹਾਂਜੀ ਮੈਡਮ, ਇੱਕ ਹੀ ਬੱਚੀ ਤੁਹਾਡੀ?
ਹਾਂਜੀ।
ਤੇ ਕੋਈ ਹੋਰ ਆਸਰਾ ਨਹੀਂ ਰਿਹਾ ਕੋਈ ਵੀ ਨਾ?
ਨਹੀਂ, ਕੋਈ ਆਸ ਨਾ। ਮੇਰੀ ਇੱਕ ਬੇਟੀ ਆ ਤੇ ਮੇਰੇ ਸਹੁਰਾ ਸਾਹਿਬ ਆ ਜਿਹੜੇ ਖੁਦ ਮਰੀਜ਼ ਅਟੈਕ ਦੇ। ਬਸ ਮੇਰੇ ਹੁਣ ਘਰ ਵਿੱਚ ਕੋਈ ਸਹਾਰਾ ਨਹੀਂ ਰਿਹਾ।
ਕਿੰਨਾ ਪੈਸਾ ਲਗਾਇਆ ਸੀ ਤੁਸੀਂ ਬਾਹਰ ਭੇਜਣ?
ਅਸੀਂ 20-25 ਲੱਖ ਲੱਗਾ ਸੀ, ਕਿਉਂਕਿ ਮਜਬੂਰੀ ਇੰਨੀ ਬਣ ਗਈ ਸੀ, ਸਾਨੂੰ ਜਾਣਾ ਪਿਆ ਇਸ ਬੱਚੀ ਦੇ ਫਿਊਚਰ ਵਾਸਤੇ, ਲੇਕਿਨ ਸਾਡਾ ਉੱਥੇ ਵੀ ਕੁਝ ਨਹੀਂ ਬਣਿਆ ਹੁਣ।
ਜਿਸ ਤਰ੍ਹਾਂ ਤੁਹਾਡੇ ਪਤੀ ਨੂੰ ਵੀ ਕੋਈ ਨੌਕਰੀ ਮਿਲੀ, ਉਹ ਵੀ ਪੜ੍ਹੇ ਲਿਖੇ ਸੀ ਨਾ, ਤੁਸੀਂ ਵੀ ਪੜ੍ਹੇ ਲਿਖੇ ਹੋ, ਤੇ ਪੰਜਾਬ ਸਰਕਾਰ ਜੇ ਨੌਕਰੀਆਂ ਦਿੰਦੇ, ਕੀ ਅਪੀਲ ਕਰਨਾ ਚਾਹੁੰਦੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ?
ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹੋ ਕਹਾਂਗੇ ਕਿ ਜਿੰਨਾ ਹੋ ਸਕੇ ਜਿਹੜੇ ਪੰਜਾਬ ਦੇ ਨੌਜਵਾਨ ਆ, ਉਹਨਾਂ ਨੂੰ ਪੰਜਾਬ ਦੇ ਵਿੱਚ ਹੀ ਜਾਂ ਇੰਡੀਆ ਦੇ ਵਿੱਚ ਹੀ ਨੌਕਰੀਆਂ ਦਿੱਤੀਆਂ ਜਾਣ, ਤਾਂ ਕਿ ਕਿਸੇ ਵੀ ਮਾਂ ਪਿਓ ਦੇ ਪੁੱਤ ਜਾਂ ਧੀ ਨੂੰ ਬਾਹਰ ਜਾ ਕੇ ਮਜਬੂਰੀ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਬਾਹਰ ਜਾ ਕੇ ਬਹੁਤ ਟੈਨਸ਼ਨ ਤੇ ਡਿਪਰੈਸ਼ਨ ਹੁੰਦਾ ਵਾ। ਇਸ ਕਰਕੇ ਉਹਨਾਂ ਨੂੰ ਚਾਹੀਦਾ ਕਿ ਇੱਥੇ ਉਹਨਾਂ ਨੂੰ ਨੌਕਰੀਆਂ ਪ੍ਰਵਾਨ ਕੀਤੀਆਂ ਜਾਣ। ਮੈਂ ਕਹਿੰਦੀ ਹਾਂ ਕਿ ਮੇਰਾ ਇੱਥੇ ਥੋੜਾ ਸਹਾਰਾ ਚੱਲ ਜਾਏ, ਕਿਉਂਕਿ ਹੁਣ ਮੈਂ ਬਜ਼ੁਰਗ ਪਿਓ ਦਾ ਤੇ ਛੋਟੀ ਬੱਚੀ ਦਾ ਸਹਾਰਾ ਬਣਨਾ ਚਾਹੁੰਦੀ ਹਾਂ। ਸਰਕਾਰ ਨੂੰ ਚਾਹੀਦਾ ਕਿ ਮੇਰੀ ਸਹਾਇਤਾ ਕੀਤੀ ਜਾਵੇ ਇੱਥੇ ਰਹਿ ਕੇ।
ਤੁਸੀਂ ਪੜ੍ਹੇ ਲਿਖੇ ਜੋ?
ਹਾਂਜੀ, ਮੈਂ ਗ੍ਰੈਜੂਏਸ਼ਨ ਕੀਤੀ ਹੋਈ ਆ, ਕਿਉਂਕਿ ਕੋਈ ਸਹਾਰਾ ਹੋਰ ਬਚਿਆ ਨਹੀਂ, ਸਿਰਫ ਘਰ ਵਿੱਚ ਹੁਣ ਮੈਂ ਹੀ ਬਚੀ ਹਾਂ। ਜੇ ਮੈਂ ਹੀ ਕਮਾਊਂਗੀ ਤੇ ਮੈਂ ਹੀ ਇਹਨਾਂ ਦਾ ਢਿੱਡ ਭਰੂੰਗੀ, ਹੋਰ ਕੋਈ ਸਹਾਰਾ ਨਹੀਂ ਬਚਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਜਗਦੇਵ ਸਿੰਘ, ਸਰਪੰਚ ਮੌਜੂਦਾ ਪਿੰਡ ਦੇਊ, ਤਹਿਸੀਲ ਬਲਾਕ, ਜ਼ਿਲ੍ਹਾ ਤਰਨਤਾਰਨ। ਇਹ ਬੇਨਤੀ ਕਰਦੇ ਹਾਂ
ਸਰ, ਜੋ ਤੁਹਾਡੇ ਪਿੰਡ ਦੇ ਵਿੱਚ ਨੌਜਵਾਨ ਦੀ ਡੈਥ ਹੋਈ ਆ Canada ਦੇ ਵਿੱਚ ਹਾਰਟ ਅਟੈਕ ਹੋ ਗਿਆ, ਉਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਉਹ ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਜੀ ਕਿ ਕੱਲ੍ਹ ਸ਼ਾਮੀ ਰਾਤ 11 ਵਜੇ ਫੋਨ ਆਇਆ ਜਦੋਂ ਪਰਿਵਾਰ ਨੂੰ ਕਿ Canada ਵਿੱਚ ਬੱਚੇ ਦੀ ਅਟੈਕ ਨਾਲ ਮੌਤ ਹੋ ਗਈ ਹੈ। ਤੇ ਘਰ ਦੇ ਹਾਲਾਤ ਬਹੁਤ ਨਾਜ਼ੁਕ ਕਹਿ ਸਕਦੇ ਹਾਂ ਆਪਾਂ, ਕਿਉਂਕਿ ਜਿੰਨੀ ਕੁ ਜ਼ਮੀਨ ਆਉਂਦੀ ਸੀ ਬੱਚੇ ਨੂੰ, ਉਹ ਪਿਤਾ ਨੇ, ਉਹਨਾਂ ਦੇ ਪਿਤਾ ਨੇ ਜ਼ਮੀਨ ਵੇਚ ਕੇ ਤੇ ਉਹਨੂੰ ਬਾਹਰ Canada ਭੇਜਤਾ ਸੀ।
ਘਰ ਦੇ ਹਾਲਾਤ ਕਿਸ ਤਰ੍ਹਾਂ ਦੇ?
ਤੇ ਵਿਆਹ ਤੋਂ ਬਾਅਦ ਤੇ 4-5 ਸਾਲ ਦੀ ਉਹਦੀ ਬੱਚੀ ਛੋਟੀ ਜਿਹੀ ਇੱਕ। ਤੇ ਹੁਣ ਆਪਾਂ ਵੇਖੀਏ ਕਿ ਜਦੋਂ ਪਿੱਛੋਂ ਵੀ ਸਾਰੀ ਜਾਇਦਾਦ ਵੇਚ ਕੇ ਬੱਚਾ ਜਾ ਚੁੱਕਾ ਸੀ, ਇਹ ਕਹਿ ਲਈਏ ਕਿ ਪਰਿਵਾਰ ਦਾ ਵੀ ਹੁਣ ਪਿਤਾ ਦਾ ਵੀ ਉਹੀ ਸਹਾਰਾ ਸੀ ਤੇ ਧਰਮ ਪਤਨੀ ਛੋਟੀ ਬੱਚੀ ਦਾ ਵੀ ਸਹਾਰਾ ਉਹੀ ਸੀ। ਫਿਰ ਮਾਤਾ ਇਹਨਾਂ ਦੇ ਪਹਿਲਾਂ ਗੁਜ਼ਰ ਚੁੱਕੇ ਸੀ।
ਜਿਸ ਤਰ੍ਹਾਂ ਮੌਜੂਦਾ ਸਰਕਾਰ ਹੈ ਤੁਹਾਡੀ ਤੇ ਪਿੰਡ ਦੇ ਸਰਪੰਚ ਹੋ ਤੁਸੀਂ, ਤੇ ਹੈਲਪ ਲਈ ਕੀ ਬੇਨਤੀ ਕਰਦੇ ਹੋ ਪੰਜਾਬ ਸਰਕਾਰ ਨੂੰ?
ਤੇ ਹਾਂਜੀ ਹਾਂਜੀ, ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦਾ ਜੀ ਕਿ ਉਸ ਬੱਚੇ ਦੀ ਲਾਸ਼ ਜੇ ਡੈੱਡ ਬੋਡੀ ਵਾਪਸ ਲੈ ਕੇ ਲਿਆਂਦੀ ਜਾਵੇ। ਉਹ ਪੰਜਾਬ ਸਰਕਾਰ ਜੋ ਵੀ ਮਦਦ ਕਰ ਸਕਦੀ, ਜਿਸ ਤਰ੍ਹਾਂ ਵੀ ਉਪਰਾਲਾ ਕਰ ਸਕਦੀ ਆ, ਉਹ ਆਪਣੀ ਡੈੱਡ ਬੋਡੀ ਵਾਪਸ ਲਿਆਂਦੀ ਜਾਵੇ। ਪਰਿਵਾਰ ਚਲੋ ਗੱਲਬਾਤ ਨਹੀਂ ਕਰ ਸਕਦਾ, ਫਿਰ ਵੀ ਇੱਕ ਜੀ ਮਤਲਬ ਮਿੱਟੀ ਦੇ ਜਿਹੜਾ ਦਰਸ਼ਨ ਮੇਲੇ ਆ ਕਿ ਉਹ ਕਰ ਸਕਣ, ਆਪਣੇ ਅੰਤਮ ਰਸਮਾਂ ਵਾਲੀਆਂ ਅੰਤਮ ਰਸਮਾਂ ਨਿਭਾ ਸਕਣ।
ਜਿਸ ਤਰ੍ਹਾਂ ਉਹਨਾਂ ਦੀ ਵਾਈਫ ਪੜ੍ਹੇ ਲਿਖੇ ਆ, ਤੇ ਕੋਈ ਤੁਸੀਂ ਉਪਰਾਲਾ ਕਰੋਗੇ ਐਮਐਲਏ ਸਾਹਿਬ ਨੂੰ ਜਾਂ ਮੰਤਰੀ ਸਾਹਿਬ ਨੂੰ ਕਹਿ ਕੇ ਕਿ ਇਹਨਾਂ ਨੂੰ ਕੋਈ ਨੌਕਰੀ ਮਿਲ ਜਾਏ?
ਹਾਂਜੀ, ਉਹ ਅਸੀਂ ਐਮਐਲਏ ਸਾਹਿਬ ਨੂੰ ਮਿਲ ਕੇ ਬੇਨਤੀ ਕਰਾਂਗੇ ਇਹਦੇ ਬਾਰੇ ਕੁਝ ਸੋਚਿਆ ਜਾਵੇ ਕਿ ਜੇ ਉਹ ਬੱਚੀ ਨੂੰ ਇੱਥੇ ਨੌਕਰੀ ਮਿਲ ਜਾਵੇ ਕੋਈ, ਕਿਉਂਕਿ ਉੱਥੇ ਗਿਆ ਨੂੰ ਬਹੁਤਾ ਚਿਰ ਨਹੀਂ ਜੇ ਇਹਨਾਂ ਨੂੰ ਹੋਇਆ। ਤੇ ਅੱਗੇ ਜਿਹੜੇ ਉੱਥੇ ਆਪਾਂ ਨੂੰ ਪਤਾ ਹੀ ਹੈ ਬਾਹਰਲੇ ਦੇਸ਼ਾਂ ਵਿੱਚ ਰੁਜ਼ਗਾਰ ਦੇ ਕਿੰਨੇ ਕੁ ਮੌਕੇ ਆ, ਬੜੀਆਂ ਮੁਸ਼ਕਲਾਂ ਉੱਥੇ ਆ ਰਹੀਆਂ ਬੱਚਿਆਂ ਨੂੰ।
ਹੂੰ।
ਇਹੀ ਸਾਰਾ ਕੁਝ ਟੈਨਸ਼ਨ ਦੇ ਕਾਰਨ ਹੀ ਹੋਇਆ। ਬੱਚਾ ਸੋਚਦਾ ਸੀ ਤੇ ਪਿੱਛੋਂ ਵੀ ਜਿਹੜੀ ਜਾਇਦਾਦ ਹੈਗੀ ਉਹ ਵੇਚ ਕੇ ਚਲੇ ਗਿਆ ਤੇ ਬੋਝ ਬੱਚਿਆਂ ਦੇ ਪੈਂਦਾ ਉੱਥੇ ਜਾ ਕੇ।
ਹੂੰ।
ਜਿਹੜੇ ਅਟੈਕ ਆ ਰਹੇ ਨੇ ਬੱਚਿਆਂ ਨੂੰ ਉੱਥੇ ਜਾ ਕੇ, ਨੌਜਵਾਨਾਂ ਨੂੰ, ਇਸੇ ਕਰਕੇ ਹੀ ਆ ਰਹੇ ਆ। ਇੱਥੋਂ ਜਦੋਂ ਜਾਂਦੇ ਆ, ਜਿੰਨੀ ਜ਼ਮੀਨ ਥੋੜ੍ਹੀ ਬਹੁਤੀ ਹੁੰਦੀ ਕੋਲ ਵੇਚ ਕੇ ਚਲੇ ਜਾਂਦੇ ਕਿ ਉੱਥੇ ਜਾ ਕੇ ਸੈੱਟ ਹੋ ਜਾਂਗੇ। ਪਰ ਜਦੋਂ ਉੱਥੇ ਜਾ ਕੇ ਹਾਲਾਤ ਵੇਂਹਦੇ ਆ, ਕੰਮ ਕਰਦੇ, ਉੱਥੇ ਬਚਦਾ ਕੁਛ ਨਹੀਂ ਗਾ, ਮਹਿੰਗਾਈ ਬਹੁਤ ਆ, ਤੇ ਫਿਰ ਉਹ ਸੋਚਦੇ ਕਿ ਅਸੀਂ ਇੱਥੇ ਆ ਕੇ ਮਤਲਬ ਸ਼ਾਇਦ ਠੀਕ ਨਹੀਂ ਕੀਤਾ। ਇਹ ਕਾਰਨ ਬਣਦੇ ਆ ਬੱਚਿਆਂ ਦੇ ਬਹੁਤ। ਸੋ ਅਸੀਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਾਂਗੇ ਕਿ ਇੱਥੇ ਕੋਈ ਉਹਨਾਂ ਦਾ ਰੁਜ਼ਗਾਰ ਦਾ ਵੀ ਪ੍ਰਬੰਧ ਕੀਤਾ ਜਾਵੇ ਤੇ ਨਾਲ ਜਿਹੜੀ ਆਪਣੀ ਡੈੱਡ ਬੋਡੀ ਲਿਆਉਣ ਵਾਸਤੇ ਵੀ ਕੋਈ ਉਪਰਾਲਾ ਕੀਤਾ ਜਾਵੇ।
ਔਰ
ਹਾਂਜੀ, ਉਹਦੇ ਜਿਹੜੇ ਧਰਮ ਪਤਨੀ ਆ ਸੋਨੂ ਵੀਰ ਦੀ, ਉਹ ਵੀ ਪੜ੍ਹੇ ਲਿਖੇ ਆ, ਉਹਨੂੰ ਕੋਈ ਨੌਕਰੀ ਦਿੱਤੀ ਜਾਵੇ ਇੱਥੇ ਪੰਜਾਬ ਵਿੱਚ, ਤਾਂ ਕਿ ਉਹ ਆਪਣੀ ਬੱਚੀ ਛੋਟੀ ਨੂੰ ਪੜ੍ਹਾ ਲਿਖਾ ਸਕਣ, ਚੰਗੀ ਵਿੱਦਿਆ ਦੇ ਸਕਣ। ਇੰਨਾ ਕੁ।